ਆਪਾਂ ਆਏ ਹੋਏ ਹਾਂ ਜੀ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ, ਜਿਹੜੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਉਸ ਬੌਲੀ ਸਾਹਿਬ ਦੇ। ਤੇ ਆਹ ਬੈਕ ਸਾਈਡ ਤੇ ਹੈਗੀ ਆ ਜੀ ਬੌਲੀ ਸਾਹਿਬ, ਜਿਹੜੀ ਕਿ ਗੁਰਦੁਆਰਾ ਨਾਨਕਮੱਤਾ ਸਾਹਿਬ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇੱਥੇ ਦਾ ਜਿਹੜਾ ਇਤਿਹਾਸ ਆ, ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਜਲ ਲਿਆਉਣ ਲਈ ਕਿਹਾ, ਤਾਂ ਗੁਰੂ ਸਾਹਿਬ ਨੇ ਮਰਦਾਨਾ ਜੀ ਨੂੰ ਕਿਹਾ ਕਿ ਉੱਤਰ ਦਿਸ਼ਾ ਵੱਲ ਜਾਓ ਅਤੇ ਜਲ ਲੈ ਕੇ ਆਓ। ਭਾਈ ਮਰਦਾਨਾ ਜੀ ਉੱਤਰ ਦਿਸ਼ਾ ਵੱਲ ਗਏ। ਜਿਸ ਜਗ੍ਹਾ ਤੋਂ ਜਲ ਲੈ ਕੇ ਆਂਦਾ, ਉੱਥੇ ਦੋ ਨਦੀਆਂ ਦਾ ਮੇਲ ਹੁੰਦਾ ਜੀ। ਇੱਕ ਤਾਂ ਹੈਗੀ ਹੈ ਜੀ ਕਾਮਨ ਨਦੀ ਤੇ ਦੂਜੀ ਹੈਗੀ ਆ ਦੇਵਾਹ ਨਦੀ। ਉੱਥੇ ਇੱਕ ਸੁੰਦਰ ਬੌਲੀ ਸਾਹਿਬ ਦਾ ਨਿਰਮਾਣ ਕੀਤਾ ਗਿਆ। ਉਸ ਜਗ੍ਹਾ ਤੋਂ ਭਾਈ ਮਰਦਾਨਾ ਜੀ ਜਲ ਲੈ ਕੇ ਆਏ ਨੇ ਤੇ ਅੱਗੇ ਜਾ ਕੇ ਦਰਸ਼ਨ ਕਰਾਉਣੇ ਆ ਤੁਹਾਨੂੰ।
ਅਤੇ ਜੇਕਰ ਆਪਾਂ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਇਹ ਉਹ ਪਵਿੱਤਰ ਅਸਥਾਨ ਆ ਜਿਸ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਆ ਜੀ। ਗੁਰੂ ਨਾਨਕ ਸਾਹਿਬ ਜੀ ਉੱਤਰਾਖੰਡ ਦੀ ਉਦਾਸੀ ਸਮੇਂ ਸੰਨ ਪੰਦਰਾਂ ਸੌ ਅੱਠ ਈਸਵੀ ਮੁਤਾਬਕ ਬਿਕਰਮੀ ਸੰਮਤ ਪੰਦਰਾਂ ਸੌ ਪਚਾਨਵੇਂ ਨੂੰ ਇਸ ਸਥਾਨ 'ਤੇ ਆਏ ਅਤੇ ਇੱਕ ਪਿੱਪਲ ਦੇ ਰੁੱਖ ਦੇ ਥੱਲੇ ਆਪਣਾ ਆਸਣ ਲਾਇਆ। ਇਸ ਅਸਥਾਨ 'ਤੇ ਕਾਫੀ ਸਿੱਧ ਅਤੇ ਯੋਗੀ ਰਹਿੰਦੇ ਸਨ, ਜੋ ਭੋਲੇ ਭਾਲੇ ਲੋਕ, ਇੱਥੋਂ ਤੱਕ ਕਿ ਰਾਜਿਆਂ ਦੇ ਪੁੱਤਰ ਵੀ ਅਗਿਆਨਤਾ ਵੱਸ ਸਿੱਧਾਂ ਦੇ ਪ੍ਰਚਾਰ ਕਾਰਨ ਗ੍ਰਹਿਸਥ ਧਰਮ ਨੂੰ ਛੱਡ ਕੇ ਘਰਾਂ ਤੋਂ ਭਗੌੜੇ ਹੋ ਕੇ ਪਹਾੜਾਂ 'ਤੇ ਜੰਗਲਾਂ ਵੱਲ ਚਲੇ ਜਾ ਰਹੇ ਸੀ ਅਤੇ ਯੋਗ ਮਤ ਧਾਰਨ ਕਰ ਰਹੇ ਸੀ, ਉਹਨਾਂ ਨੂੰ ਇਹਨਾਂ ਦੇ ਭਰਮਾਂ ਅਤੇ ਪਖੰਡਾਂ ਵਿੱਚੋਂ ਬਾਹਰ ਕੱਢਣ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਜੀ ਜੀਵਾਂ ਦਾ ਉਧਾਰ ਕਰਦੇ ਹੋਏ ਇਸ ਅਸਥਾਨ 'ਤੇ ਪਹੁੰਚੇ।
ਇਹ ਸਾਹਮਣੇ ਨਜ਼ਰ ਆ ਰਹੀ ਹੈ ਜੀ ਬੌਲੀ ਸਾਹਿਬ, ਤੇ ਇਹ ਦੋ ਨਦੀਆਂ ਦਾ ਇੱਥੇ ਹੋ ਰਿਹਾ ਜੀ ਸੁਮੇਲ।
ਗੁਰੂ ਸਾਹਿਬ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਘਰ ਘਰ ਪਹੁੰਚਾਉਣ ਲਈ ਸਿੱਧਾਂ ਨਾਲ ਗਿਆਨ ਗੋਸ਼ਟ ਕੀਤੀ ਅਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਗੁਰਮਤਿ ਅਨੁਸਾਰ ਦੇ ਕੇ ਲਾਜਵਾਬ ਕਰ ਦਿੱਤਾ।
ਇੱਕ ਹੈਗੀ ਆ ਕਾਮਨ ਨਦੀ ਤੇ ਇੱਕ ਹੈਗੀ ਆ ਦੇਵਾਹ ਨਦੀ।
ਇਸ ਅਸਥਾਨ 'ਤੇ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਸੁਸ਼ੋਭਿਤ ਹੈ। ਨਾਨਕਮੱਤਾ ਸਾਹਿਬ ਵਿਖੇ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਹੋਰ ਪਵਿੱਤਰ ਸਥਾਨ, ਜਿਸ ਵਿੱਚ ਪਿੱਪਲ ਸਾਹਿਬ, ਭੰਡਾਰਾ ਸਾਹਿਬ, ਦੁੱਧ ਵਾਲਾ ਖੂਹ ਅਤੇ ਇਹ ਬੌਲੀ ਸਾਹਿਬ ਸੁਸ਼ੋਭਿਤ ਹੈ।
ਇੱਥੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਭੇਜਿਆ ਸੀਗਾ, ਤਾਂ ਭਾਈ ਮਰਦਾਨਾ ਜੀ ਨੂੰ ਕਿਹਾ ਸੀ ਕਿ ਉੱਤਰ ਦਿਸ਼ਾ ਵੱਲ ਜਲ ਲੈ ਕੇ ਆਓ, ਤਾਂ ਭਾਈ ਮਰਦਾਨਾ ਜੀ ਇਸ ਜਗ੍ਹਾ ਤੋਂ ਜਲ ਲੈ ਕੇ ਗਏ ਸੀ। ਸਾਹਮਣੇ ਜੋ ਸੁੰਦਰ ਬੌਲੀ ਦਿਖਾਈ ਦੇ ਰਹੀ ਹੈ ਜੀ, ਉਹੀ ਬੌਲੀ ਸਾਹਿਬ ਆ ਜਿੱਥੋਂ ਭਾਈ ਮਰਦਾਨਾ ਜੀ ਜਲ ਲੈ ਕੇ ਗਏ ਸੀ ਬਾਬਾ ਨਾਨਕ ਜੀ ਦੇ ਕਹਿਣ ਤੇ।
ਬੌਲੀ ਸਾਹਿਬ ਦੇ ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ। ਇਸ ਦੇ ਇਤਿਹਾਸ ਬਾਰੇ ਤਾਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਬੌ ਸਿੱਧਾਂ ਨੇ ਗੁਰੂ ਸਾਹਿਬ ਜੀ ਨੂੰ ਜਦੋਂ ਪਾਣੀ ਨਾ ਭਰਨ ਦਿੱਤਾ, ਪਾਣੀ ਨਾ ਦਿੱਤਾ, ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਨੂੰ ਕਿਹਾ ਕਿ ਇਸ ਅਸਥਾਨ ਤੋਂ ਉੱਤਰ ਦਿਸ਼ਾ ਵੱਲ ਜਾਓ ਅਤੇ ਜਲ ਲੈ ਕੇ ਆਓ। ਤਾਂ ਭਾਈ ਮਰਦਾਨਾ ਜੀ ਉੱਤਰ ਦਿਸ਼ਾ ਵੱਲ ਗਏ। ਜਿਸ ਜਗ੍ਹਾ ਤੋਂ ਪਾਣੀ ਲਿਆਏ ਸੀ, ਉਸ ਅਸਥਾਨ ਨੂੰ ਫੌੜੀ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤੇ ਇੱਥੇ ਇਹ ਵਾਲੀ ਪਵਿੱਤਰ ਬੌਲੀ ਸਾਹਿਬ ਦਾ ਨਿਰਮਾਣ ਹੋਇਆ ਹੈ, ਜੋ ਕਿ ਇਹ ਕਾਮਨ ਨਦੀ ਅਤੇ ਦਵਾਹ ਨਦੀ ਦੇ ਮੇਲ ਵਾਲੇ ਅਸਥਾਨ 'ਤੇ ਮੌਜੂਦ ਆ।
ਵਾਹਿਗੁਰੂ ਸਤਿ ਸ੍ਰੀ ਅਕਾਲ।
ਇਹ ਅਸਥਾਨ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਤੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਉਹ ਪਵਿੱਤਰ ਬਾਉਲੀ ਸਾਹਿਬ। ਇਹ ਉਹ ਅਸਥਾਨ ਆ ਜਿੱਥੋਂ ਭਾਈ ਮਰਦਾਨਾ ਜੀ ਇੱਥੋਂ ਜਲ ਲੈ ਕੇ ਗਏ ਸੀ, ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਸੀ। ਤੇ ਕਰੋ ਦਰਸ਼ਨ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ। ਬੋਲੋ ਜੀ ਵਾਹਿਗੁਰੂ।
ਛੇਤੀ ਆਓ ਛੇਤੀ। ਕੋਈ ਸ਼ਰਾਰਤ ਨਾ ਉੱਥੇ ਦੋਵੇਂ ਜਣੇ ਕਰਿਆ ਜੀ, ਮੈਂ ਪਾਪਾ ਨੂੰ ਦੱਸ ਦੇਣਾ। ਕਿੱਥੇ ਦੋਵੇਂ ਜਣੇ ਜਾਂਦੇ ਜੇ ਸ਼ਰਾਰਤ ਕਰਨੀ ਕਰੇ।